ਸਾਰੀ ਗੱਲ ਨਿੱਬੀ 9500 ਰੁਪਇਆ ਲਿਖਾਈ ਤੇਰੀ।
ਆ ਦੇਖੀ ਵਿਚਾਰੇ ਖਰਾਬ
ਬਸ ਇਹਨੂੰ 10,000 ਦੇ ਮੈਂ ਲਿਖਾਈ ਕਰਾ ਦੇਣਾ।
ਕਰਮ ਨਹੀਂ ਇਹਦੇ ਕਰਮ ਆ, ਕਈ ਵਾਰ ਬੋਲੀ ਤੇ ਤੂੰ ਜ਼ਿਆਦਾ ਵੀ ਜਾ ਸਕਦਾ ਤੂੰ ਬੋਲਾ।
ਬੋਲੀ ਦੀ ਗੱਲ ਹੋਰ ਹੁੰਦਾ ਹੁਣ ਆਪਾਂ
ਤੇ ਫਿਰ ਮਾਲ ਮੁੱਲ ਦਾ
ਬਸ
ਕੱਲਿਆਂ ਦਾ ਸੌਦਾ ਚੱਲੀ
ਥੋੜੀ ਹੁੰਦਾ।
ਫਿਰ ਮੈਂ ਮੁੱਲ ਵੇਚਣਾ ਆਇਆ।
ਉਹ 9.5 ਦੇ ਦਿੰਦਾ ਤਾਂ ਤੂੰ 500 ਰੁਪਏ ਦਿੰਦਾ ਨਹੀਂ, ਤੂੰ 9 ਹੀ ਦਿੰਦਾ।
ਨਾ ਚੱਲੀ ਜਾਂਦਾ। ਉਹ ਕਹਿੰਦਾ ਆਪੇ ਬੁਲਾਇਆ ਨਾ ਤਾਂ ਉਹ ਕਹਿੰਦਾ ਮੈਂ ਲੈ ਲੈਣਾ ਗਾ
ਕੌਣ ਲੈਂਦਾ?
ਆ ਬੰਦਾ ਲੈਂਦਾ ਯਾਰ 9 ਤੋਂ ਲਿਆ ਸੀ, 9.5 ਮੰਗਿਆ।
ਰਣਜੀਤ ਲੈਂਦਾ ਯਾਰ ਕੋਠੇ ਗੁਰੂ ਕੇ ਵਾਲਾ।
ਹੁਣ ਕੌਣ ਲੈਂਦਾ?
ਇਹ ਆ ਵੀ ਲਿਖਾਈ ਤੁਹਾਡੀ ਵੀ ਸਾਨੂੰ 9.5 ਦੇ ਦਿੱਤਾ
ਆਈ ਲੈਂਦਾ।
ਤੈਨੂੰ
ਆਪਦਾ
ਹਾਂ, ਹੁਣ ਕੌਣ ਲੈਂਦਾ?
ਦੇ ਦਾਂਗੇ ਆ ਫੜ।
ਵੀ ਨਾ ਕੋਈ ਛੋੜ ਦੇਣੀ ਆ।
ਹੁਣ ਬਾਈ ਆ
ਹੁਣ ਆ ਬਾਈ
ਫਿਰ
9.5 ਲਾਉਂਦਾ।
ਲੈਂਦਾ।
ਉਹਨੂੰ ਦਿਓ ਬਾਈ, ਕਿਹੜਾ ਹੁਣ ਲੈਂਦਾ ਯਾਰ, ਐ ਨਾ ਕਰੋ ਨਹੀਂ।
ਹਾਂ, ਉਹ ਆਂਦਾ 9.5 ਦਾ ਮੈਂ ਲੈਂਦਾ ਲੈ।
ਹੁਣ ਤੂੰ ਲੈਂਦਾ ਤੇ
ਉਹ ਇੱਧਰ ਚੱਲੀ ਜਾਂਦਾ ਯਾਰ, ਇਹ ਤਾਂ ਤੁੜਾ ਲਿਆ ਕਰ ਲਿਆ ਤੈਨੂੰ
ਪਹਿਲਾਂ ਕਿਹਦਾ ਚੱਲਦਾ? ਪਹਿਲਾਂ ਕਿਹਦਾ ਚੱਲਦਾ?
ਪਹਿਲਾਂ ਇਹਦਾ ਚੱਲਦਾ
ਪਛਾਣ
ਇਹ ਯਾਰ ਮੇਰੀ ਗੱਲ ਨਹੀਂ, ਐ ਕਿਉਂ ਦੇਵਾਂ ਯਾਰ?
ਫਿਰ ਇਹਨੂੰ ਦਿਓ ਜਿਹੜਾ ਪਹਿਲਾਂ ਚੱਲਦਾ।
ਇਹ 9000 ਲਾਉਂਦਾ, ਮੈਂ 9.5 ਮੰਗਦਾ, ਲਿਖਾਈ ਇਹਦੀ। ਮੈਂ ਕਿਹਾ 10,000 ਦੇ ਦੇ, ਮੈਂ ਲਿਖਾਈ ਕਰਾ ਦੇਣਾ।
ਆ ਲੈ ਆ ਲੈ ਪੂਰਾ 95 ਹੀ ਆ, ਲੈ ਫੜ।
9.5 ਕਹਿੰਦਾ, 9200 ਦਿੱਤਾ ਯਾਰ ਉਹਨੇ।
ਆ ਲੈ ਆ ਪੈਸੇ ਦਾ ਫੜ,
ਯਾਰ ਇਹ ਜੇ ਪੂਰੇ ਕਹਾਂ
ਪੂਰੇ ਹੀ ਆ
ਪੂਰੇ ਕਿਉਂ 200 ਉਤਰਾ ਹੈ ਨਹੀਂ।
400 ਆ। ਲਿਖਾਈ ਇਹਦੀ ਹੋ ਗਈ 100।
ਲਿਖਾਈ
ਮੇਰੀ
ਆ ਫੜ।
ਨਾ ਲਿਖਾਈ ਤੋਂ ਉੱਤੇ ਕਰਿਆ ਬਾਈ 9 ਦਾ।
ਗੱਲ ਸੁਣ ਮਣੀ ਬਾਈ, ਮੇਰੀ ਗੱਲ ਸੁਣ। ਮੈਂ ਇਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਤੂੰ ਮੈਨੂੰ ਲਿਖਾਈ ਦੇ, 10,000 ਰੁਪਇਆ ਦੇ ਮੈਨੂੰ, ਮੈਂ ਲਿਖਾਈ ਦੇ ਦੇਣਾ।
ਹਾਂ, ਇਹਨੂੰ ਇਹ ਗੱਲ ਕਹੀ ਹੈ, ਲੈ ਕਰੇ ਗੱਲ।
100 ਰੁਪਏ ਲਿਆ ਰਣਜੀਤ, ਫੜ ਯਾਰ।
95 ਦਾ ਨਿਬੜੀ ਪਈ ਆ ਗੱਲ, 100 ਘੱਟ ਹੋ ਗਿਆ 95।
9500 ਦਾ ਹੋ ਗਿਆ। 9.5 ਹੀ ਕਹਿੰਦੇ ਸੀ ਇਹ।
ਲਿਖਾਈ ਮੈਂ ਇਹੀ ਤੈਨੂੰ ਆਖਿਆ, ਸਾਰਾ ਕੁਛ ਇਹਦਾ
ਸਾਡੇ ਨਹੀਂ, ਸਾਰਾ ਕੁਝ ਦਾ ਤਾਂ ਨਹੀਂ, 9.5 ਦਾ ਕਿਹਾ
ਨਾ
ਆ ਬੱਚਾ ਫੜਾ ਦੇ
ਨਾ
ਦੇ ਦੇਣਾ
ਯਾਰ, ਬੱਚਾ ਫੜਾ ਦੇ, ਮੋੜ ਲਾ 400 ਯਾਰ।
ਲਿਖਾਈ ਤੇਰੇ ਨਾਲ ਹੋਈ ਆ, ਮੈਂ ਇਹ ਗੱਲ ਨਹੀਂ ਮੁੱਕਰਦਾ।
ਬੱਜਾ ਬੱਜਾ ਫੜਾ ਦੇ।
ਨਹੀਂ ਜਾਇਜ਼ ਤੂੰ ਛੱਡ ਦੇ ਯਾਰ,
ਆ ਫੜ ਓਏ,
ਹਾਂ
ਲੈ
ਮੋੜ ਜਾਂਗੇ।
ਆ 400 ਕੱਢ ਲੈ ਯਾਰ ਤੂੰ।
ਨਾ 500 ਪਾ ਦੇ।
ਮੈਂ 500 ਪਾ ਦੇ, ਗੱਲ ਖਤਮ।
ਗਿਣ ਕੇ ਕਿਤੇ ਸਿੱਗਣੀ ਕਿੰਨੇ
ਐਵੇਂ
ਕਹਿੰਦੇ ਸੀ 95।
ਲਿਖਾਈ ਮਣੀ ਇਹਦੀ ਆ।
ਗਿਣ ਲਾ।
ਹਾਂ,
ਲਿਖਾਈ ਆਪੋ ਆਪਣੀ।
ਹਾਂ,
ਇਹਦੀ
ਐ ਤਾਂ ਹੁਣ ਨਾ ਕਹਿ ਜੇ
ਮੈਂ 10,000 ਲਿਖਾਈ, ਮੈਂ ਤਾਂ ਯਾਰ
ਤੂੰ ਰਹਿਣ ਦੇ ਯਾਰ, ਤੂੰ ਪੈਸੇ
ਹੁਣ ਐਵੇਂ
ਤੂੰ
ਨਾ ਫੜ, ਆਪਾਂ
ਕੁੱਟਣਾ ਕੇ ਕਹਿਤਾ
ਪੰਜ, ਮੈਂ ਇਹਨੂੰ 10,000 ਲਿਖਾਈ ਮੈਂ ਕਿਹਾ
ਵੇਚਣਾ ਹੀ ਨਹੀਂ ਯਾਰ, ਤੂੰ ਰੱਸਾ ਬੰਨੇ ਦਾ।
ਸੌਣਾ ਕੀ ਹੁੰਦਾਗਾ ਯਾਰ।
ਨਾ, ਮੈਂ ਅੱਗੇ ਤੈਨੂੰ ਆਪਣੀ ਗੱਲ ਹੀ ਹੋ ਗਈ।
ਉਹਦਾ ਤੇਰੀ ਖੁਸ਼ੀ ਆ, ਖੁਸ਼ ਹੋ।
ਗੱਲ ਜਿਹੜੀ ਇਹ ਕਰਤੀ ਕਰਤੀ ਨਾ ਸੀ
ਚੱਲ ਦੇ 95, ਦੇ 95।
ਕਰਾ ਦੀ ਪਰੇ ਯਾਰ, ਕਿਉਂ ਕਰਾ ਦੂਗਾ ਯਾਰ,
ਤੇ ਭੱਜ ਗਏ।
ਕੋਈ ਨਹੀਂ,
ਫੜ ਲੈ, ਕਰਾ
ਮੈਂ
ਲਿਖਾਈ ਇਹਦੀ ਆ, ਕੋਈ ਚੱਕਰ ਨਹੀਂ।
ਦੂਗਾ ਯਾਰ।
ਲੈ ਵੀ ਦੋਸਤੋ, ਬੱਕਰਾ ਤੁਹਾਨੂੰ ਵਿਖਾ ਦੇਣਾ
ਆ ਪੈਸੇ ਕਰ ਲੈ ਬਈ ਆਪਦੇ ਹੁਣ,
ਆ 9500 ਚੰਗਾ।
ਬਾਈ ਜੀ। ਪਹਿਲਾਂ ਪੈਸੇ, ਇੱਕ ਮਿੰਟ ਖੜਦੀ ਰਣਜੀਤ।
ਗਲਤ ਨਾ ਹੋ ਜੇ ਕਿਸੇ
ਹਾਂ, ਪੈਸੇ ਗਿਣ ਲਾ ਬਾਈ।
ਕਿਵੇਂ ਆ ਪ੍ਰਧਾਨ?
ਕੀ ਨਾਂ ਸੀ ਅੰਕਲ ਆਪਣਾ?
ਇੱਕ ਮਿੰਟ।
9500 ਹੋ ਗਿਆ ਜੀ।
ਹਾਂਜੀ, ਲਓ ਵੀ, ਲਓ ਵੀ।
ਕੀ ਨਾਂ ਜੀ ਆਪਣਾ?
ਕਿਹੜਾ ਪਿੰਡ ਆ ਬਾਈ ਆਪਣਾ?
ਚੀਦਾ ਹੀ ਚੀਦਾ ਚੀਦਾ।
ਜੀਦਾ ਚੀਦਾ। ਲੈ ਬਾਈ, ਚੀਦੇ ਤੋਂ ਆਏ ਸੀਗੇ, ਤੁਹਾਨੂੰ ਵਿਖਾ ਦਿੰਦੇ ਆ। ਬਾਈ ਰਣਜੀਤ ਨੂੰ ਆ ਬੱਕਰਾ ਦਵਾਇਆ, ਠੀਕ ਆ, 9500 ਚ। ਲਿਖਾਈ ਵੀ ਬਾਈ ਰਣਜੀਤ ਦੀ ਆ, ਤੁਸੀਂ ਦੇਖ ਸਕਦੇ ਹੋ ਕੋਠੇ ਗੁਰੂ ਵਾਲੇ ਦੀ। ਠੀਕ ਆ ਬਾਈ ਰਣਜੀਤ।
ਠੀਕ ਹੈ ਜੀ।
ਉਹ ਕੋਈ ਨਹੀਂ ਯਾਰ, ਜਾਇਜ਼ ਉਹ ਵੀ ਵਿਚਾਰਿਆਂ ਨੇ ਪਾਲਣ ਨੂੰ ਲੈਣੀ ਆ, ਕਿੱਡੀ ਕੁ ਵੱਡੀ ਗੱਲ ਆ।
ਕੋਈ ਗਰੀਬਾਂ ਦਾ ਸੁੱਖ ਦੇਵੀਂ
ਵੱਧ ਕਟਾਈ ਆਖੇ ਨਹੀਂ।
ਬਾਜਵਾ ਸਾਹਿਬ, ਕਿਵੇਂ ਕਰਵਾਤਾ ਸੌਦਾ?
ਇਹ ਜੀ ਮਾੜੀ ਅੜੀ ਸੀਗੀ, ਕਰਾਤੀ 6500 ਦੀ।
6500 ਦੀ ਲਿਖਾਈ ਆਪੋ ਆਪਣੀ।
ਹਾਂ, ਲਿਖਾਈ ਆਪੋ ਆਪਣੀ।
ਆਹ ਕਾਲੀ ਪੱਠ ਦੀ ਠੀਕ ਆ।
ਆਹ ਕੋਨੇ ਆ ਬਈ ਕਾਲੀ ਕੋਲ।
ਇਹ ਕਿਹਦੀ ਸੀ ਪੱਠ ਬਾਈ? ਪਾਊ ਦੀ। ਕਿਹਨੇ ਖਰੀਦੀ ਆ ਬਾਈ? ਬਾਈ ਜੀ, ਕਿਹੜਾ ਪਿੰਡ ਆਪਣਾ?
ਮਧੇਗੀ।
ਮਧੀਕ, ਠੀਕ ਆ।
ਕਿੰਨੇ ਬਾਟੋ ਬੰਦੇ ਆਏ ਯਾਰ।
ਹਾਂ, ਨਹੀਂ ਮਾਣ ਤਾਂ ਯਾਰ ਕਰਿਆ ਕਰੋ।
ਨਹੀਂ ਯਾਰ, ਇੰਨਾ ਮਾਣ ਤਾਣ ਵਿਚਾਰਿਆਂ ਦਾ
ਪੈਸੇ ਗਿਣਾ ਤੇ ਬਾਈ।
ਆ ਦੇ ਦਿੰਨੇ ਬਸ।
ਠੀਕ ਹੈ। ਲੈ ਵੀ ਦੋਸਤੋ, ਭਾਊ ਤੋਂ ਪੱਠ ਦਬਾਤੀ ਬਾਈ, ਬਾਹਲਾ ਹੀ ਦੂਰੋਂ ਆਏ ਸੀਗੇ। ਪੱਠ ਤੁਹਾਨੂੰ ਇੱਕ ਵਾਰੀ ਹੋਰ ਵਿਖਾ ਦਿੰਨੇ ਆ।
ਹਾਂਜੀ, ਹਲੋ ਜੀ, ਭਾਊ ਜੀ ਕਿੱਥੇ ਹੋ?
ਪੈਸੇ ਗਿਣਾ ਦੇ, ਗਿਣ ਲਾ ਬਾਈ ਭਾਊ।
ਠੀਕ ਆ ਬਾਈ।
200 ਫੜਾ ਦੇ ਬਾਈ। ਠੀਕ ਆ, 500 ਰੁਪਿਆ ਦੇ ਦੇ ਬਈ।
ਹਾਂ,
ਠੀਕ ਆ, ਲਿਖਾਈ ਤੂੰ ਕਰਾਉਣੀ ਆ ਭਾਊ।
ਨਹੀਂ, ਆਪੋ ਆਪਣੇ ਆਪੋ ਆਪਣੇ।
ਲਿਖਾਈ ਆਪੋ ਆਪਣੀ ਸੀ। ਠੀਕ ਆ ਬਾਊ। ਲੈ ਵੀ ਦੋਸਤੋ,
ਮੈਂ ਦੇ ਦਿੰਦਾ ਬੇਟਾ ਇਹਨਾਂ
ਆ ਪੱਟ ਸੀ, ਲਿਖਾਈ ਤਾਂ ਕਰਾਉਣੀ ਪੈਣੀ ਆ।
7000 ਰੁਪਿਆ ਮੈਂ ਇਹਨੂੰ ਕਿਹਾ।
ਉਹਨੇ 7 ਕਿੱਥੇ ਯਾਰ
ਆਹੋ ਆਹੋ ਜੀ ਮਿਲਾ ਯਾਰ ਮੈਂ
ਬਸ ਵਾ, ਕੋਈ ਨਹੀਂ, ਰਣਜੀਤ ਭਾਈ ਦਾ ਹੀ ਨਹੀਂ।
ਉਹ ਮੈਂ ਤਾਂ ਨਹੀਂ, ਮੈਨੂੰ ਪਜਾਉਂਦੇ ਆ ਨਾ ਬਾਲਾ ਇਹ।
ਫੜੇ ਨਾ ਦਿੱਤਾ।
ਨਹੀਂ ਨਹੀਂ,
ਪਜਾਉਂਦੇ ਬਾਲਾ, ਪਜਾਉਂਦੇ ਬਾਲਾ, ਗਾਹਕ ਨੂੰ ਪਜਾਉਂਦੇ ਆ ਇਹ।
ਓਏ ਯਾਰ, ਉਹੀ ਫੇਰ ਗੱਲ ਆ ਯਾਰ ਤੇਰੀ।
ਉਹ ਤੂੰ ਫੜ ਤਾਂ ਲੈ, 500 ਹੋਰ ਕੱਢ।
ਨਹੀਂ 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 ਯਾਰ,
ਤੇਰਾ ਇਰਾਦਾ ਦੇਣੀ ਦੇ ਦੇ, ਨਹੀਂ
500 ਕੱਢ ਯਾਰ।
ਆ ਨਹੀਂ ਯਾਰ, ਉਹ ਯਾਰ ਨਹੀਂ ਯਾਰ,
ਤੇਰੀ ਮਰਜ਼ੀ ਆ। ਹੁਣ ਆ ਵੀ ਰੱਖ ਲਾ, ਤਣਾ ਬੋਲੀ ਨਾ ਹੁਣ ਬਸ ਕਿੰਨੇ ਦੇ ਦੇ।
ਓਏ ਆ ਨਾ ਆ ਵੀ ਰੱਖ ਲੈ ਬਸ, 300 ਹੋ ਗਿਆ ਬਸ।
ਚੁੱਪ ਕਰ ਜਾ, ਪੈਸੇ ਕਰ ਯਾਰ ਬੱਕਰੀ ਜੀ ਤੇ ਉਹਦਾ ਪੱਟਦਾ ਵੀ ਨਿਮੇੜ।
6300 ਦੀ ਹੋ ਗਈ ਬਈ ਲਿਖਾਈ ਆਪੋ ਆਪਣੀ।
6300 ਦੀ।
ਓਏ
ਹਾਂ।
ਨਹੀਂ ਜਾਣੀ ਉੱਥੇ ਬਈ।
ਕਿਹੜਾ ਪਿੰਡ ਆ ਬਾਈ ਆਪਣਾ?
ਡੇਲੇ ਵਾਲੇ ਬੰਦਾ
ਡੇਲੇ ਵਾਲੀ। ਲੈ ਬਾਈ, ਡੇਲੇ ਵਾਲੇ ਤੋਂ ਆਏ ਸੀਗੇ, ਲਿਖਾਈ ਆਪੋ ਆਪਣੀ ਰਣਜੀਤ ਕੋਠੇ ਗੁਰੂ ਕੇ ਵਾਲੇ ਨੂੰ ਦਵਾਤੀ ਆ।
ਲੈ ਪੈਸੇ ਖਰੇ ਕਰ ਲੈ।
ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਹੋਇਆ, ਰਣਜੀਤ ਕੋਠੇ ਗੁਰੂ ਕੇ ਵਾਲੇ ਨੂੰ ਦਵਾਤੀ ਹੈ।
32000 ਦੀਆਂ ਹੋ ਗਈਆਂ ਲਿਖਾਈ 32000 ਦੀਆਂ ਲਿਖਾਈ ਮੈਂ ਕਰਾਉਂ ਯਾਰ।
ਨਹੀਂ ਹੋਣਾ, ਇਹ ਨਹੀਂ ਹੁਣ, ਨਹੀਂ ਹੁਣ ਨਹੀਂ ਹੋਣਾ। 28 ਚ ਲਿਖਾਈ ਮੰਨ ਲਾ ਕਰਾਉਣਾ।
32 32 ਦੇ ਦਿਓ, ਲਿਖਾਈ ਮੈਂ ਕਰਾਂ।
ਆ ਚੱਕ 28 ਲਿਖਾਈ ਇਹ ਕਰਾਉਣਗੇ, ਲਿਖਾਈ ਇਹ ਕਰਾਉਣਗੇ।
ਨਹੀਂ, 32 ਮੇਰਾ ਬਾਈ ਬਣ ਕੇ। ਨਹੀਂ ਯਾਰ, ਲਿਖਾਈ ਪਿੱਛੇ ਮੁੜੂੰਗਾ ਮੈਂ ਯਾਰ।
ਦੇਣੀਆਂ ਦੇ ਦੇ ਹੁਣ, ਨਹੀਂ ਦੇਣੀਆਂ ਤੇਰੀ ਮਰਜ਼ੀ।
ਚਲੋ ਉਹਦਾ ਭਲਾ ਨਹੀਂ ਦੇਣੀਆਂ ਯਾਰ ਬੱਕਰ।
ਆ ਲਿਖਾਈ ਉਹ ਕਰਾ ਦੇਣਗੇ। ਆ ਚੱਕ ਲਾ, ਖੁਸ਼ ਹੋ ਕੇ ਦੇ ਦੇ ਦੇਣੀਆਂ ਤਾਂ।
32000 ਦੀਆਂ ਯਾਰ, 3000 ਛੱਡਦਾ, ਖੁਸ਼ ਹੀ ਨਹੀਂ ਹਲੇ ਮੈਂ।
ਨਹੀਂ ਬਈ, ਇਹ ਨਹੀਂ ਦਿੰਦਾ।
ਖੁਸ਼ ਹੋ ਕੇ ਦੇਣਾ ਯਾਰ।
ਕੀ ਰਹਿ ਗਿਆ?
ਕਿੰਨੇ ਲਾਤੇ ਬਾਈ?
28 ਲਾ
28000 ਲਾਤਾ। ਲੈ ਬਈ, 28000 ਲਾਤਾ।
ਮੈਂ 32 ਕਹਿੰਦਾ ਸੀ ਬਾਈ, ਮੈਂ ਕਿਹਾ ਮੇਰੇ 40,
ਲਿਖਾਈ, ਮੰਨ ਲਾ ਲਿਖਾਈ ਵੀ ਇਹ ਕਰਾਉਣਗੇ, ਐਂ ਵੀ ਕਹਤਾ ਇਹਨਾਂ ਨੇ ਰੱਖਣੀਆਂ, ਉਹ ਗਰੰਟੀ ਦਿੰਦਾ, ਕਹਿੰਦਾ ਗੱਭ ਦੀ।
ਉਹ 44000 ਦੀਆਂ ਲੰਗਾ ਸੀ, ਮੈਂ ਛੱਡ ਕੇ ਕਹਿੰਦਾ ਇਹਨੂੰ
ਹਾਂ, ਇਹ ਚੱਲ ਰੱਖਣ ਵਾਲਿਆਂ ਨੂੰ ਮੰਨ ਕੇ ਕੋਈ
ਹੁਣ ਮਾੜਾ ਜਿਹਾ ਤੂੰ ਵੇਖ ਲਾ ਹੁੰਦਾ ਤਾਂ ਅਸੀਂ ਤਾਂ ਪਕਾਈ ਇੰਨੀ ਗਾਲੀ।
32000 ਕਹਿੰਦਾ ਬਾਜਵਾ, ਮੈਂ ਵੀ 8-10 ਹਜ਼ਾਰ ਟੋਟੇ ਨਾਲ ਦੇਣਾ ਬੱਕਰ।
ਹੁਣ ਹੋਰ ਪੈਸੇ ਤਾਂ ਨਹੀਂ ਪਾਉਣ ਦੀ ਲੋੜ। ਨਹੀਂ ਨਹੀਂ, ਹੋਰ ਨਹੀਂ ਪੈਸੇ ਤਾਂ ਪਾਉਣੀ।
ਨਹੀਂ ਨਾ ਲਾਇਓ ਵੀਰੇ, ਹੋਰ ਨਾ ਲਾਇਓ, ਐਂ ਕੋਈ ਮਗਰ ਨਹੀਂ ਆਉਂਦਾ ਭਰਾ ਮੇਰੇ।
ਉਹ ਨਹੀਂ, ਉਹਨੇ ਮੈਂ ਐ ਤੂੰ ਕਿਹੜਾ ਤੂੰ ਛੱਡਣੀਆਂ।
ਮਨ ਖੁਸ਼ ਹੋਇਆ ਲੈ ਜਾਓ, ਨਾ ਮਨ ਖੁਸ਼ ਹੋਇਆ ਨਾ।
ਬਾਬੂ ਕੀ ਹੈ ਯਾਰ, ਨਵੇਂ ਮੁੰਡੇ ਕਰੇ ਦੀ
ਕੀ ਹੋ ਗਿਆ?
ਨਵੇਂ ਮੁੰਡੇ ਆ, ਸਹੀ ਆ, ਮਨ ਖੁਸ਼ ਕਰ ਯਾਰ ਬਾਬਾ,
ਬੇਬੇ ਭੱਜ ਗਏ ਮੁੰਡੇ ਮਾਂ ਬੇਬੇ ਕਾਹਦੇ ਪਿੱਛੇ ਯਾਰ ਬੇਬੇ ਹੁਣੇ ਬੇਬੇ ਤਾਂ ਦੇ ਆਉਣੇ ਤੈਨੂੰ ਯਾਰ, ਕੀ ਕਾਹਦੇ ਯਾਰ।
ਓ ਯਾਰ ਮੈਂ ਹਾਏ ਨਾਲੇ ਤਾਂ ਤੇਰੀ ਬੇਬੇ ਨੂੰ ਔਖਾ, ਨਾਲੇ ਹੁਣ ਮਾਲਕ ਨੂੰ ਔਖਾ, ਮਾਲ ਹੀ ਨਹੀਂ ਸਮਝਦਾ। ਹੁਣ ਮੈਂ ਕੀ ਕਰਾਂ, ਦੱਸ ਕਰਾਂ।
ਨਵੇਂ ਮੁੰਡੇ ਆ।
ਇਹ ਕਹਿੰਦੇ ਬੇਬੇ ਲਿਆ ਦੇ ਬੱਕਰੀ ਦੇ
ਕਿਹੜਾ ਪਿੰਡ ਆ ਬਾਈ ਆਪਣਾ? ਕਿਹੜਾ?
ਨਵੇਂ ਮੁੰਡੇ ਆ ਵਿਚਾਰੇ। ਉਹ ਦਵਾਈ ਦੇ ਲਿਆ ਕਿੱਧਰ ਬਾਪ ਨਵੇਂ ਮੁੰਡੇ ਤੇਰੇ
ਵੇਖ ਲਾ
ਸਹੀ ਗੱਲ, ਨਵੇਂ ਮੁੰਡੇ ਆ ਯਾਰ।
ਕਹਿੰਦੇ। ਚਲ ਇਹਨਾਂ ਦਾ ਫਿਰ ਕਰੇ ਆੜ ਗੁਆਂਢ ਖਿਆਲ ਮਾਰੇ, ਰੋਟੀ ਦਾ ਵਿਚਾਰਾ ਗੁਜ਼ਾਰਾ ਕਰਾ ਦਿਓ ਕਿਵੇਂ ਨਾ ਕਿਵੇਂ।
ਬਾਈ ਆ ਫੜਾ ਦੇ ਬਸ, ਤੈਨੂੰ ਮੈਂ ਕਹਿੰਦਾ ਤੇਰਾ ਹੱਥ ਨਹੀਂ ਮੋੜਦਾ।
ਦੋਵਾਂ ਦਾ
32000 ਕਹਿੰਦਾ, ਸੌ ਲੱਗੇ ਵੀ ਮੈਂ 8-10 ਹਜ਼ਾਰ ਟੋਟੇ ਨਾਲ ਬੱਕਰੀਆਂ ਦਿੰਦਾ ਇਹਨਾਂ ਨੂੰ, ਖੁਸ਼ ਹੋ ਕੇ ਵੀ ਚੱਲ ਆਪਦੇ ਜਵਾਕ ਕਰਗੇ ਪਾਲ ਲੈਣਗੇ।
ਲਿਖਾਈ ਕੋਈ ਜੰਡ ਕੰਮ ਕੀਤੀ ਆ।
ਗੱਭਣਾਂ ਬੱਕਰੀਆਂ ਦੋਨੇ, ਦੋਨੇ ਜੋੜੀ ਵੇਖ ਲੈ ਬੱਕਰੀਆਂ ਦੀ, ਕਿੰਨੀਆਂ ਕਿੰਨੀਆਂ ਬੱਕਰੀਆਂ ਖਾਣੇ ਦੀਆਂ।
ਲਿਖਾਈ ਇਹਨਾਂ ਦੀ ਕਰਾ ਦੇ 28 ਚ। ਮਾੜਾ ਮੋਟਾ ਪਾਉਣ ਦਾ ਲਿਖਾਈ ਕਰਾਉਣੀ ਘੱਟ ਨਹੀਂ।
ਆਹੀ ਆ ਨਾ ਜੋੜੀ ਤੇਰੀ।
ਆ ਜੋੜੀ ਆ। ਲੈ ਵੀ ਬਾਬਾ, ਇੱਕ ਆ ਸ਼੍ਰੀ ਆ ਆ ਆ
ਆ ਖੁੱਲੀ ਰਸਾ ਜਿੰਦੂ ਦਾ ਬੱਕਰੀ ਦਾ।
ਹਾਲਾ ਕੰਨ ਮੁਰੇ ਯਾਰ ਆ ਵੀ ਆ ਕਰਾ ਬਣਾ ਵੀਡੀਓ ਬਾਬਾ ਮੇਰਾ ਭਾਈ ਜਾ ਕਰੀ।
ਦੋਵੇਂ ਜੋੜੀਆਂ ਦੇ ਬਾਈ।
ਰੁਪਏ ਫੜਾ ਦੇ ਯਾਰ, ਫੜਾ ਕੰਜਰ ਦਾ।
ਬਣਾ ਬਣਾ ਸਾਹਮਣੇ ਲਿਆ। ਆ ਜਾ।
ਬਣੀ ਜਾਂਦੀ ਆ, ਬਣੀ ਜਾਂਦੀ ਆ।
ਹਾਂਜੀ, ਆ ਫੜੋ ਜੀ। ਕੀ ਕਿਹਾ ਜੀ ਬਾਈ ਜੀ ਤੁਸੀਂ?
ਉਹ 2.5 ਵੀ ਕਹਤਾ ਲੈ ਲਿਆ ਦੇ, ਲਿਖਾਈ ਕਰਾ ਦੇ ਲਿਆ। ਮੈਂ ਕਿਹਾ ਨਹੀਂ, ਲਿਖਾਈ ਨਹੀਂ, ਮੈਂ 35 ਮੰਗ ਕੇ ਨੂੰ 32,000 ਕਹਿਤਾ।
ਆ ਫੜ ਲਾ। 29,000 ਪੂਰਾ ਲਿਖਾਈ ਤੇਰੀ ਹੈ।
ਕਿੰਨੇ ਦੀ?
29,000 ਲਿਖਾਈ ਤੇਰੀ ਹੈ।
ਨਹੀਂ ਭਰਾ ਬਣ ਕੇ ਨਹੀਂ।
ਮੈਂ ਕੀ ਫਰਕ ਪਿਆ? 600 ਬਤਾਤਾ ਤੈਨੂੰ ਖੜਾ ਫੜ
ਨਹੀਂ
ਬਾਬਾ ਜਾਣਦੇ, ਠੀਕ ਹੈ, ਜਮਾ
ਤੇ ਫੜ।
ਯਾਰ, 30 ਦੀਆਂ ਹੋ ਗਈਆਂ ਯਾਰ, ਲਿਖਾਈ ਮੈਂ ਕਰਾ ਦੂੰ, 30 ਦੀਆਂ ਫੜ ਲਓ।
ਮੈਂ ਨਹੀਂ ਕਹਿੰਦਾ, ਮੁੰਡੇ ਖੜੇ ਬੋਲਦੇ ਨਹੀਂ ਬਚਾਰੇ।
ਮੁੰਡੇ ਨਵੇਂ ਆ ਯਾਰ, ਮੁੰਡੇ ਨਵੇਂ ਆ, ਆਪਾਂ ਉਹਨਾਂ ਨੂੰ ਬਾਲ ਕਰਨਾ, ਮਾਰਨਾ ਨਹੀਂ।
ਮਾਰਾ ਇੱਕ 30 ਦੀਆਂ ਬਸ ਰੱਖ ਲਾ, ਲਿਖਾਈ ਮੈਂ ਕਰਾ ਦੂੰ।
29,000 ਰੁਪਇਆ ਲਿਖਾਈ ਬਾਪੂ
30 ਦੀਆਂ ਮੈਂ ਲਿਖਾਈ ਕਰਾ ਦੂੰ ਯਾਰ, 30 ਦੀਆਂ ਬਾਜਵਾ ਲਿਖਾਈ ਮੈਂ ਕਰਾ ਦੇਣਾ, ਬਸ ਖੁਸ਼ ਹੋ ਕੇ ਦੇ ਦੇਣਾ ਯਾਰ।
29,000 ਲਿਖਾਈ ਆਪੋ ਆਪਣੀ ਫੜ ਲੈ ਹੁਣ।
ਨਹੀਂ ਨਹੀਂ,
ਆਪੋ ਆਪਣੀ ਕਰ।
ਬਸ ਬਸ ਸਹੀ ਆ, ਫੜ ਲੈ ਬਾਈ ਰੱਸੇ ਫੜ ਲੈ।
29,000 ਲਿਖਾਈ ਆਪੋ ਆਪਣੀ ਫੜ।
ਹਾਂ ਚੱਕ।
ਜਾਣ ਨਹੀਂ ਦਿੰਦਾ ਮੈਂ ਕਿਸੇ ਨੂੰ, ਫੜ।
ਹਾਂ ਲੈ ਵੀ ਬਾਪੂ ਖੇਮੂ ਹਣੇ ਤੋਂ ਦਵਾਤੀਆਂ ਦੋ ਬੱਕਰੀਆਂ ਦੋਸਤੋ, ਠੀਕ ਆ।
ਉਹ ਹਨੀ ਕਰਦੇ ਪੁੱਤ, ਕਰਾ ਲੈਣਾ ਕਰਦੇ ਕਰਦੇ ਹੁਣ।
ਹਾਂ ਬਾਬਾ ਜੀ, ਇਹ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ
ਇਹ ਢਾਈ ਢਾਈ ਮਹੀਨਿਆਂ ਨਾਲ ਗੱਭਣਾ ਯਾਰ, ਉਹ ਤਾਂ ਵੱਧ ਆ, ਆਹ ਥੋੜੀ ਘੱਟ।
ਤੇ ਗਾਰੰਟੀ?
ਗਾਰੰਟੀ ਉਹਨਾਂ ਨੇ ਪੂਰੀ ਦਿੱਤੀ ਆ, ਆਪਣੀ ਕੋਈ ਨਹੀਂ। ਇਹਨਾਂ ਨੇ ਫੰਡਰ ਕਰਕੇ ਲੰਘਾ 40,000 ਦੀਆਂ ਬੱਕਰੀਆਂ ਲੈ ਜਾਣ, ਗਾਰੰਟੀ ਫੁੱਲ। ਫੰਡਰ ਹੋਣ ਸੁਦੇ ਵਿਆਜ ਰੁਪਈਏ ਮੋੜ,
ਇਹ ਕਹਿੰਦੇ ਸੀ ਮੰਨ ਕੇ ਗਾਰੰਟੀ ਆ। ਹੈਂ
ਜੇ ਫੰਡਰਾਂ ਹੋਣ ਸੁਦੇ ਵਿਆਜ ਰੁਪਈਏ ਮੋੜੂ ਯਾਰ। ਉਹਨਾਂ ਨੇ 2.5 ਮਹੀਨਿਆਂ ਦੀ ਗੱਭ ਦੱਸੀ ਆ, 3.5 ਮਹੀਨਿਆਂ ਦੀ ਦਿੱਤੀ ਆ।
ਠੀਕ ਆ। ਇਹ ਬਾਬਾ ਤੁਸੀਂ ਗਾਰੰਟੀ ਦਿੰਦੇ ਹੋ?
ਨਾ, ਇਹਨਾਂ ਦੀ ਕੋਈ ਗਾਰੰਟੀ ਨਹੀਂ। ਮੈਂ ਹੁਣ ਇਹਨਾਂ ਨੂੰ ਫੰਡਰਾਂ ਕਰਕੇ ਵੇਚੀਆਂ, ਫੰਡਰਾਂ ਦੇ ਭਾਅ 'ਚ ਹੀ ਦੇ ਦੇਣਾ।
ਠੀਕ ਆ, ਇਹ ਦੋਵੇਂ
ਹਾਂ, ਦੋਨੇ ਸੂਣ ਵਾਲੀਆਂ ਬੱਕਰੀਆਂ ਗਾਰੰਟੀ ਨਾਲ 40,000 ਦੀਆਂ ਲੈ ਜਾਣ, ਸੁਦੇ ਵਿਆਜ ਰੁਪਈਏ ਮੋੜੂੰਗਾ ਬੱਕਰੀਆਂ। ਭਲੇ ਇੱਕ ਬੱਕਰੀ ਫਰੀ ਰੱਖ ਲੈਣ ਮੇਰੀ ਜੇ ਫੰਡਰਾਂ ਹੋਣ।
ਠੀਕ ਆ।
ਹਾਂ
ਜੇ ਬਾਬਾ ਕਹਿੰਦਾ 40,000 ਦੀਆਂ ਲੈ ਕੇ ਜਾਂਦੇ ਆ ਤਾਂ ਫਿਰ ਮੈਂ ਸਣੇ ਵਿਆਜ ਪੈਸੇ ਦੇਊਂਗਾ, ਪਰ ਹੁਣ ਕਹਿੰਦਾ ਮੈਂ ਖਾਲੀ ਕਰਕੇ ਦਿੱਤੀਆਂ, ਉਹ ਹਿਸਾਬ ਨਾਲ ਦਿੱਤੀਆਂ।
ਹਾਂ ਹਾਂ, ਨਹੀਂ ਆਪਾਂ ਕਿਹੜਾ ਕੋਈ।
ਠੀਕ ਆ। ਬਾਈ ਕਿਹੜਾ ਪਿੰਡ ਸੀਗਾ? ਜਿੱਤ ਗਿੱਲ। ਲੈ ਬਾਈ ਜਿੱਤ ਗਿੱਲ ਤੋਂ ਆਏ ਸੀਗੇ, ਪਿੰਡ ਸੇਢੇ ਵਾਲੇ। ਤੇ ਕਿਉਂਕਿ ਬਾਈ ਨਵੇਂ ਬੰਦੇ ਸੀ, ਇਹਨਾਂ ਨੂੰ ਬੱਕਰੀਆਂ ਦਵਾਤੀਆਂ ਦੋ ਬਾਪੂ ਖੇਮੂ ਵਾਲੇ ਤੋਂ।
ਬਸ ਦੇਣਾ 98760। ਹਾਂਜੀ, ਬਾਜ ਬਾਜ 987 00892।
ਹਾਂ ਤੇ ਬਾਈ ਕਹਿੰਦੇ ਵੀ ਪੈਸੇ ਅਸੀਂ ਗੂਗਲ ਪੇ ਕਰਦੇ ਹਾਂ। ਠੀਕ ਆ ਬਾਈ। ਬਾਈ ਸਾਹਿਬ ਲਿਖਾਈ ਦਾ ਕਿਵੇਂ ਕੀਤਾ ਸੀ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। ਠੀਕ ਆ ਜੀ, ਲਿਖਾਈ ਆਪੋ ਆਪਣੀ ਹੋ ਗਈ ਬਾਈ 29,000 ਚ।